ਕਿਸਾਨੀ ਅੰਦੋਲਨ ਦੇ ਸਿਰਕੱਢ ਆਗੂ ਰਹੇ ਰੁਲਦੂ ਸਿੰਘ ਮਾਨਸਾ, ਜੋ ਕਿ ਪੰਜਾਬ ਕਿਸਾਨ ਯੂਨੀਅਨ ਦੇ ਪ੍ਰਧਾਨ ਨੇ, ਉਹਨਾਂ ਦੇ ਉੱਤੇ ਵੱਡੇ ਤੇ ਗੰਭੀਰ ਇਲਜ਼ਾਮ ਲੱਗੇ ਨੇ। ਇਲਜ਼ਾਮ ਇਹ ਲੱਗੇ ਨੇ ਵੀ ਉਹਨਾਂ ਨੇ ਲਗਭਗ ਕਰੋੜਾਂ ਦੀ ਜਾਇਦਾਦ ਵਾਲਾ ਕਰਨਾਲ ਕੋਲ ਇੱਕ ਹੋਟਲ ਖਰੀਦਿਆ ਤੇ ਉਹਨੂੰ ਹੋਟਲ ਨੂੰ ਠੇਕੇ ਤੇ ਦੇ ਦਿੱਤਾ। ਇਸ ਮਾਮਲੇ ਵਿੱਚ ਇੱਕ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਕੀ ਵਾਕਈ ਰੁਲਦੂ ਮਾਨਸਾ ਨੇ ਜਿਹੜੇ ਕਿਸਾਨੀ ਅੰਦੋਲਨ ਦੇ ਪੈਸੇ ਖਾ ਕੇ ਹੋਟਲ ਖਰੀਦਿਆ? ਇਸ ਬਾਰੇ ਗੱਲਬਾਤ ਕਰਨ ਦੇ ਲਈ ਅਸੀਂ ਜਦੋਂ ਰੁਲਦੂ ਸਿੰਘ ਮਾਨਸਾ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਇਸ ਬਾਰੇ ਸਪਸ਼ਟੀਕਰਨ ਦਿੱਤਾ। ਕੀ ਸਪਸ਼ਟੀਕਰਨ ਦਿੱਤਾ, ਤੁਹਾਨੂੰ ਉਹ ਵੀ ਦੱਸਦੇ ਹਾਂ ਤੇ ਤੁਸੀਂ ਪਹਿਲਾਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਦਰਅਸਲ ਲਗਾਤਾਰ ਕਿਸਾਨੀ ਸੰਘਰਸ਼ ਦੇ ਦੌਰਾਨ ਜਿਹੜੇ ਸਿਰਕੱਢ ਆਗੂ ਰਹੇ, ਅਗਵਾਈ ਕਰਨ ਵਾਲੇ ਆਗੂ ਰਹੇ, ਉਹਨਾਂ ਬਾਰੇ ਤਰ੍ਹਾਂ ਤਰ੍ਹਾਂ ਦੀਆਂ ਅਫਵਾਹਾਂ ਫੈਲਦੀਆਂ ਰਹੀਆਂ। ਰੁਲਦੂ ਸਿੰਘ ਮਾਨਸਾ ਬਾਰੇ ਵੀ ਇਹ ਅਜਿਹੀਆਂ ਅਫਵਾਹਾਂ ਕਈ ਵਾਰ ਫੈਲ ਚੁੱਕੀਆਂ ਨੇ। ਇਸ ਬਾਰੇ ਮੈਂ ਰੁਲਦੂ ਸਿੰਘ ਮਾਨਸਾ ਨਾਲ ਗੱਲ ਕੀਤੀ ਤਾਂ ਰੁਲਦੂ ਸਿੰਘ ਮਾਨਸਾ ਨੇ ਕਿਹਾ ਕਿ ਬਈ ਬੇਸ਼ੱਕ ਜਿਹੜਾ ਉਹ ਅਜਿਹੀਆਂ ਵੀਡੀਓ ਫੈਲ ਰਹੀਆਂ ਨੇ, ਪਰ ਮੇਰਾ ਕਿਸੇ ਹੋਟਲ ਨਾਲ ਕਰਨਾਲ ਲਾਗੇ ਜਾਂ ਕਿਸੇ ਹੋਰ ਚੀਜ਼ ਨਾਲ ਕੋਈ ਲੈਣਾ ਦੇਣਾ ਨਹੀਂ। ਉਹਨਾਂ ਨੇ ਅਖਬਾਰਾਂ ਦੇ ਵਿੱਚ ਇਹ ਵੀ ਕਿਹਾ ਕਿ ਮੇਰੀ ਤਾਂ ਬਈ ਜ਼ਮੀਨ ਵਿਕ ਗਈ ਇਸ ਅੰਦੋਲਨ, ਇਸ ਕਿਸਾਨੀ ਸੰਘਰਸ਼ ਦੇ ਦੌਰਾਨ, ਜਾਣੀ ਕਿ ਇਸ ਵਾਲੇ 'ਚ ਨਹੀਂ, ਕੁੱਲ ਮਿਲਾ ਕੇ ਜਿੰਨਾ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਆਪਣਾ ਕਿਸਾਨੀ ਸੰਘਰਸ਼ ਕੀਤਾ ਆ, ਉਸ ਦੇ ਦੌਰਾਨ ਉਹ ਕਹਿੰਦੇ ਮੇਰੀ ਤਾਂ ਜ਼ਮੀਨ ਤੱਕ ਵਿਕ ਗਈ, ਹੋਟਲ ਖਰੀਦਣਾ ਤਾਂ ਦੂਰ ਦੀ ਗੱਲ ਆ। ਉਹਨਾਂ ਨੇ ਹੋਰ ਕੀ ਕੁਝ ਆਖਿਆ, ਤੁਹਾਨੂੰ ਸੁਣਾਉਂਦੇ। ਮਾਨਸਾ ਜੀ, ਕੀ ਜਿਹੜੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ 'ਚ ਕਿਹਾ ਜਾ ਰਿਹਾ ਕਿ ਤੁਹਾਡਾ ਇੱਕ ਹੋਟਲ ਹੈ ਕਰਨਾਲ ਲਾਗੇ, ਕੀ ਇਹ ਵੀਡੀਓ 'ਚ ਸੱਚਾਈ ਹੈ, ਝੂਠ ਹੈ, ਅਫਵਾਹ ਹੈ, ਕੀ ਹੈ ਇਹ?
ਬਿਲਕੁਲ ਇਹ ਝੂਠ ਹੈ ਸਾਨੂੰ ਲੀਡਰਾਂ ਨੂੰ ਬਦਨਾਮ ਕੀਤਾ ਜਾ ਰਿਹਾ ਹੈਗਾ।
ਜੀ। ਜੀ।
ਕੋਈ ਮੇਰਾ ਹੋਟਲ ਨਹੀਂ।
ਜੀ।
ਜੇ ਇਹ ਗੱਲ ਸਾਬਤ ਹੋ ਜੇ ਮੈਨੂੰ ਜੋ ਮਰਜ਼ੀ ਸਜ਼ਾ ਦੇ ਦੇ, ਮਤਲਬ ਪ੍ਰਸ਼ਾਸਨ ਦੇਵੇ, ਸਰਕਾਰ ਦੇਵੇ, ਜਾਣ ਕੇ ਬਦਨਾਮ ਕੀਤਾ ਜਾ ਰਿਹਾ, ਬਿਲਕੁਲ ਨਹੀਂ। ਕਿਉਂ ਅੱਜ ਭਾਰਤੀ ਜਨਤਾ ਪਾਰਟੀ ਹਾਰ ਰਹੀ ਹੈ ਭਾਰਤ ਦੇ ਵਿੱਚੋਂ, ਸੰਯੁਕਤ ਮੋਰਚਾ ਦਾ ਵਿਰੋਧ ਕਰਿਆ, ਪੰਜਾਬ 'ਚ ਤਾਂ ਵੜਨ ਨਹੀਂ ਦਿੰਦੇ ਸੀ ਇਹਨਾਂ ਨੂੰ।
ਜੀ।
ਇਹਨਾਂ ਦੇ ਬੰਦੇ ਨੇਗੇ ਭਾਰਤੀ ਜਨਤਾ ਪਾਰਟੀ ਦੇ RSS ਦੇ ਕਹਿ ਦਈਏ, ਉਹ ਇੰਨੀਆਂ ਗੱਲਾਂ ਫੈਲਾ ਰਹੇ ਨੇ, ਬਿਲਕੁਲ ਝੂਠ ਹੈ।
ਜੀ। ਅੱਛਾ ਜੀ, ਮਾਸਾ ਜੀ, ਇੱਕ ਗੱਲ ਇਹ ਵੀ ਉਹ 'ਚ ਕਹੀ ਜਾ ਰਹੀ ਹੈ ਕਿ ਵੀ ਬਾਹਰੋਂ ਪੈਸਾ ਆਇਆ ਅੰਦੋਲਨ ਵੇਲੇ, ਉਹ ਪੈਸਾ ਵਰਤਿਆ ਗਿਆ ਇੱਥੇ।
ਬਿਲਕੁਲ ਨਹੀਂ, ਬਾਹਰੋਂ ਪੈਸਾ ਆਇਆ ਜਿਹੜਾ ਅੰਦੋਲਨ ਤੇ ਵਰਤਿਆ, ਉਹ ਅਸੀਂ ਪਹਿਲਾਂ ਵੀ ਦੱਸਦੇ ਰਹੇ ਹਾਂ ਕਿ ਉਹ ਹੋਰ ਕੋਈ ਬਾਹਲਾ ਨਾ ਬਾਹਲਾ ਪੈਸਾ ਆਇਆ, ਇਹਦਾ ਘੱਟੋ ਘੱਟ 1200 ਕਰੋੜ ਦੀ ਜਾਇਦਾਦ ਹੈ ਜਿਹੜੀ ਅਸੀਂ ਕਢਾ ਲਈ ਮੈਂ ਸਾਰੀ ਵੀ ਇਹ ਕਿਵੇਂ ਹੈ, ਪਰ ਬਾਹਰੋਂ ਤਾਂ ਇੰਨਾ ਪੈਸਾ ਆਇਆ ਨਹੀਂਗਾ ਜੇ ਆਪਾਂ ਕਹਿ ਦਈਏ।
ਜੀ। ਜੀ ਜੀ। ਜੀ ਜੀ।
ਉਹ ਅਸੀਂ ਜੇ ਆਇਆ ਸਾਡੇ ਅੰਦੋਲਨ ਤੇ ਵਰਤਿਆ ਹੈਗਾ, ਜੇ ਕੋਈ ਸਾਡੇ ਕੋਲ ਹੈਗਾ ਵੀ ਹੈ ਉਹ ਮਤਲਬ ਅੰਦੋਲਨ ਲੀਡਰਾਂ ਕੋਲ ਸਾਰਾ ਹੈਗਾ।
ਜੀ। ਮਾਸਾ ਜੀ, ਕੀ ਕਾਰਵਾਈ ਕਰੋਗੇ ਅਜਿਹੇ ਲੋਕਾਂ ਤੇ ਜਿਹੜੇ ਤੁਹਾਨੂੰ ਲਗਾਤਾਰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਨੇ?
ਹਾਂ, ਮੈਂ ਅੱਜ ਪ੍ਰੈਸ ਵਾਲੇ ਆਏ ਸੀ ਮੇਰੇ ਕੋਲ, ਮੈਂ ਆਪਣੀ ਸੱਚਾਈ ਦੱਸਤੀ, ਠੀਕ ਹੈ ਨਾ ਗੱਲ।
ਜੀ।
ਜਿਹੜਾ ਹੋਟਲ ਮਾਲਕ ਹੈ ਉਹਨੂੰ ਮੈਂ ਵੀਡੀਓ ਇਹ ਵੀ ਭੇਜਤੀ ਤੇ ਉਹ ਵੀ ਭੇਜਤੀ ਵੀ ਤੁਸੀਂ ਪੜਤਾਲ ਕਰੋ, ਤੁਹਾਨੂੰ ਬਦਨਾਮ ਕਰਦੇ ਨੇ, ਠੀਕ ਹੈ ਨਾ ਗੱਲ।
ਜੀ।
ਕਿਉਂ ਇਹ ਗੱਲ ਫੈਲਾਉਂਦੇ ਨੇ ਕਿ ਉਹ ਸਾਰਾ ਕੁਝ ਹੈ। ਬਾਕੀ ਕਾਗਜ਼ੀ ਕਾਰਵਾਈ ਕਰਾਂਗੇ, SSP ਨੂੰ ਦੇਵਾਂਗੇ ਵੀ ਕਾਰਵਾਈ ਹੋਵੇ ਉਹਨਾਂ ਤੇ।
ਜੀ, ਤੁਹਾਨੂੰ ਕੀ ਲੱਗਦਾ ਵੀ ਇਹ ਅਜਿਹਾ ਕਿਉਂ ਕੀਤਾ ਜਾ ਰਿਹਾ ਹੈ ਬਾਰ-ਬਾਰ? ਕਈ ਤੀਜੀ ਚੌਥੀ ਘਟਨਾ ਹੋਊਗੀ ਤੁਹਾਡੇ ਨਾਲ ਜੋੜ ਕੇ ਇਸ ਤਰ੍ਹਾਂ।
ਮੇਰਾ ਖਿਆਲ ਹੈ ਵੀ ਵਿਰੋਧੀ ਧਿਰ ਹੀ ਅਸੀਂ ਇੱਥੇ ਆ, ਸਿਆਸੀ ਪਾਰਟੀਆਂ ਵਿਰੋਧੀ ਧਿਰ ਨਹੀਂ ਹੈਗੀਆਂ ਭਾਰਤ ਦੇ ਵਿੱਚ।
ਜੀ।
ਉਹ ਚਾਹੇ ਹਰਿਆਣਾ ਹੋਵੇ, ਯੂਪੀ ਹੋਵੇ, ਕੋਈ ਹੋਵੇ, ਸਾਨੂੰ ਹੀ ਬਦਨਾਮ ਕਰਦੇ ਨੇ, ਪਹਿਲਾਂ ਵੀ ਕਰਦੇ ਹੀ ਰਹਿੰਦੇ ਨੇਗੇ।
ਜੀ।
ਜੇ ਇਹਨਾਂ ਦਾ ਨੁਕਸਾਨ ਕਰਦੇ ਆ ਵੋਟਾਂ ਦਾ ਤਾਂ ਅਸੀਂ ਇਹ ਕਰਦੇ ਆ, ਇਹ ਤਾਂ ਹੀ ਸਾਨੂੰ ਬਦਨਾਮ ਕਰਦੇ ਆ।
ਜੀ ਜੀ, ਸ਼ੁਕਰੀਆ ਜੀ ਮਾਨਸਾ ਸਾਹਿਬ ਸਾਨੂੰ ਸਮਾਂ ਦੇਣ ਲਈ, ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂ।
ਤਾਂ ਤੁਸੀਂ ਸੁਣ ਹੀ ਲਿਆ ਕਿ ਕਿਸ ਤਰ੍ਹਾਂ ਨਾਲ ਰੁਲਦੂ ਸਿੰਘ ਮਾਨਸਾ ਨੇ ਸਪਸ਼ਟ ਕੀਤਾ ਕਿ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਹੈ ਇਸ ਮਾਮਲੇ ਦੇ ਵਿੱਚ, ਕਿਉਂਕਿ ਇਸ ਮਾਮਲੇ ਵਿੱਚ ਇਹ ਵੀਡੀਓ ਜਿਹੜੀਆਂ ਨੇ ਭਾਜਪਾ ਜਾਂ ਭਾਜਪਾ ਦੇ ਨਾਲ ਸੰਬੰਧਿਤ ਲੋਕਾਂ ਵੱਲੋਂ ਜਾਣਬੁੱਝ ਕੇ ਕਿਸਾਨੀ ਅੰਦੋਲਨ ਨੂੰ ਬਦਨਾਮ ਕਰਨ ਦੇ ਲਈ, ਕਿਸਾਨ ਆਗੂਆਂ ਨੂੰ ਬਦਨਾਮ ਕਰਨ ਦੇ ਲਈ ਫੈਲਾਈਆਂ ਜਾ ਰਹੀਆਂ ਨੇ।